ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸਥਿਤ ਧਾ/ਲੀ/ਵਾ/ਲ ਹਸਪਤਾਲ ਕੋਲ ਆਪਣੀ ਪਾਰਕਿੰਗ ਨਹੀਂ ਹੈ, ਜਿਸ ਕਾਰਨ ਹਸਪਤਾਲ ਵਿੱਚ ਆਉਣ ਵਾਲੇ ਮਰੀਜ਼ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਸੜਕ ਕਿਨਾਰੇ ਹੀ ਵਾਹਨ ਖੜੇ ਕਰ ਦਿੰਦੇ ਹਨ, ਜਿਸ ਨਾਲ ਕਈ ਵਾਰ ਜਾਮ ਵਰਗੀ ਸਥਿਤੀ ਬਣ ਜਾਂਦੀ ਹੈ। ਅਤੇ ਬੀਤੇ ਦਿਨ ਸਾਡੀ ਨਿਊਜ਼ ਟੀਮ ਅਤੇ ਨਗਰ ਨਿਗਮ ਦੇ ਸਟੇਟ ਅਫਸਰ ਵੱਲੋਂ ਹਸਪਤਾਲ ਪ੍ਰਬੰਧਕਾਂ ਨੂੰ ਇਸ ਵਿੱਚ ਸੁਧਾਰ ਕਰਨ ਲਈ ਆਖਿਆ, ਪਰ ਦੂਸਰੇ ਦਿਨ ਵੀ ਹਾਲਾਤ ਜਿਉਂ ਦੇ ਤਿਉਂ ਹਨ ਤੇ ਵਾਹਨ ਸੜਕ ਕਿਨਾਰੇ ਦੇਖੇ ਗਏ। ਇਸ ਸੰਬੰਧੀ ਨਗਰ ਨਿਗਮ ਦੇ ਅਸਟੇਟ ਅਫਸਰ ਧਰਮਿੰਦਰਜੀਤ ਸਿੰਘ ਨੇ ਆਖਿਆ ਕਿ ਇਸ ਸੰਬੰਧੀ ਹਸਪਤਾਲ ਤੇ ਜਲਦ ਕਾਰਵਾਈ ਕੀਤੀ ਜਾਵੇਗੀ।
ਅਸੀਂ ਸਵੇਰੇ ਟੀਮ ਭੇਜੀ ਸੀ ਆਪਣੀ, ਅਸੀਂ ਦੇਖਿਆ ਉੱਥੇ ਕਿ ਉਹਨਾਂ ਵੱਲੋਂ ਅਜੇ ਪੂਰੀ ਤਰ੍ਹਾਂ ਜੋ ਕੱਲ੍ਹ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਸੀ, ਉਹ 'ਤੇ ਅਮਲ ਨਹੀਂ ਕੀਤਾ। ਹੁਣ ਸਾਡੀ ਟੀਮ ਫਿਰ ਜਾ ਰਹੀ ਹੈ ਉੱਥੇ ਜਾ ਕੇ ਕੱਲ੍ਹ ਉਹਨਾਂ ਨੂੰ ਹਦਾਇਤ ਕੀਤੀ ਸੀ ਕਿ ਉਹਨਾਂ ਦੇ ਜੋ ਬਾਹਰ ਫੁੱਟਪਾਥ ਜਾਂ ਰੋਡ ਦੇ ਉੱਤੇ ਲਗਾਏ ਗਏ ਸੀ, ਉਹਨੂੰ ਜ਼ਬਤ ਕਰ ਲਿਆ ਜਾਏਗਾ ਔਰ ਅਸੀਂ ਅੱਜ ਜ਼ਬਤ ਕਰਾਂਗੇ ਉਹਨਾਂ ਦੇ ਔਰ ਉਹਨਾਂ ਨੂੰ ਹੁਣ ਬਹੁਤ ਵਾਰੀ ਕਹਿ ਚੁੱਕੇ ਹਾਂ, ਹੁਣ ਜ਼ਬਤ ਹੀ ਕਰਾਂਗੇ ਔਰ ਜੁਰਮਾਨਾ ਲਗਾਇਆ ਜਾਊਗਾ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਈ ਹਸਪਤਾਲ ਨੇ, ਕਈ ਗੈਰ ਸਰਕਾਰੀ ਅਦਾਰੇ ਨੇ ਜਿਨ੍ਹਾਂ ਦੇ ਕੋਲ ਆਪਣੀ ਪਾਰਕਿੰਗ ਬਿਲਕੁਲ ਵੀ ਨਹੀਂ ਹੈ। ਉਹ ਸੜਕਾਂ ਦੇ ਕਿਨਾਰੇ ਜਿਹੜੀ ਹੈ ਪਾਰਕਿੰਗ ਕਰਵਾਉਂਦੇ ਨੇ, ਜਿਸ ਦੇ ਨਾਲ ਟ੍ਰੈਫਿਕ ਜਿਹੜੀ ਹੈ ਉਹ ਪ੍ਰਭਾਵਿਤ ਹੁੰਦੀ ਹੈ। ਅਸੀਂ ਇਸ ਵਕਤ ਬਟਾਲਾ ਰੋਡ ਤੇ ਮੌਜੂਦ ਹਾਂ ਇੱਕ ਹਸਪਤਾਲ ਦੇ ਬਾਹਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਰਕਿੰਗ ਦੀ ਸੁਵਿਧਾ ਇਹਨਾਂ ਦੇ ਕੋਲ ਨਹੀਂ ਹੈ ਤੇ ਸੜਕ ਦੇ ਉੱਪਰ ਹੀ ਪਾਰਕਿੰਗ ਕੀਤੀ ਗਈ ਹੈ, ਜਿਸ ਦੇ ਨਾਲ ਯਾਤਾਯਾਤ ਪ੍ਰਭਾਵਿਤ ਹੁੰਦਾ ਹੈ ਤੇ ਲੋਕ ਪਰੇਸ਼ਾਨ ਹੁੰਦੇ ਨੇ। ਸੋ ਇਸ ਸੰਬੰਧੀ ਨਗਰ ਨਿਗਮ ਵੱਲੋਂ ਬੀਤੇ ਦਿਨੀ ਅਸਟੇਟ ਵਿਭਾਗ ਦੇ ਅਫਸਰ ਵੱਲੋਂ ਵੀ ਇਹਨਾਂ ਨੂੰ ਹਦਾਇਤ ਜਾਰੀ ਕੀਤੀ ਗਈ ਸੀ, ਪਰ ਫਿਰ ਵੀ ਇਹਨਾਂ ਵੱਲੋਂ ਕੋਈ ਵੀ ਜਿਹੜੀ ਹੈ ਸੁਧਾਰ ਇਹਦੇ ਵਿੱਚ ਪਾਰਕਿੰਗ ਦੇ ਵਿੱਚ ਨਹੀਂ ਲਿਆਂਦਾ ਗਿਆ। ਅੱਜ ਫੇਰ ਸੜਕਾਂ ਤੇ ਜਿਹੜੇ ਨੇ ਵਾਹਨ ਖੜੇ ਹੋਏ ਨੇ। ਸੋ ਉਮੀਦ ਕਰਦੇ ਹਾਂ ਕਿ ਨਗਰ ਨਿਗਮ ਇਸ ਵੱਲ ਧਿਆਨ ਦੇਵੇਗਾ ਤੇ ਜਿਹੜਾ ਸੰਬੰਧਿਤ ਹਸਪਤਾਲ ਹੈ ਉਹ ਵੀ ਇਸ ਵੱਲ ਧਿਆਨ ਦੇਵੇਗਾ, ਤਾਂ ਜੋ ਲੋਕ ਪਰੇਸ਼ਾਨ ਨਾ ਹੋਣ।